ਸਤਿ ਸ਼੍ਰੀ ਅਕਾਲ, ਮੈਂ ਪ੍ਰਵਿੰਦਰ ਸਿੰਘ। ਕੀ ਤੁਹਾਡੇ ਇਲਾਕੇ ਦੇ ਵਿੱਚ ਵੀ ਬਿਜਲੀ ਦੇ ਕੱਟ ਲੱਗ ਰਹੇ ਨੇ? ਅੱਤ ਦੀ ਗਰਮੀ ਦੇ ਕਾਰਨ ਪੰਜਾਬ ਬੇਹਾਲ ਹੋ ਗਿਆ ਹੈ, ਪਾਰਾ ਛਿਆਲੀ ਡਿਗਰੀ ਤੱਕ ਪਹੁੰਚ ਚੁੱਕਿਆ ਹੈ। ਇਸ ਦੌਰਾਨ ਬਿਜਲੀ ਦੀ ਖਪਤ ਵੀ ਵੱਧ ਚੁੱਕੀ ਹੈ। ਬਿਜਲੀ ਦੀ ਖਪਤ ਦੇ ਰਿਕਾਰਡ ਟੁੱਟ ਗਏ ਨੇ, ਚਾਲੀ ਫੀਸਦੀ ਵਾਧਾ ਹੋ ਗਿਆ ਹੈ ਬਿਜਲੀ ਖਪਤ ਦੇ ਵਿੱਚ। ਇਸ ਸਮੇਂ ਦੀ ਸਭ ਤੋਂ ਵੱਡੀ ਖਬਰ ਹੈ। ਸੋ ਪੰਜਾਬ ਸਰਕਾਰ ਨੇ ਕੇਰਲ ਤੋਂ ਬਿਜਲੀ ਵਾਪਸ ਮੰਗੀ ਹੈ। ਜੋ ਕੇਰਲ ਨੇ ਪੰਜਾਬ ਤੋਂ ਬਿਜਲੀ ਖਰੀਦੀ ਸੀ, ਉਸ ਬਿਜਲੀ ਨੂੰ ਪੰਜਾਬ ਨੇ ਵਾਪਸ ਮੰਗਿਆ ਹੈ, ਕਿਉਂਕਿ ਉੱਥੇ ਕੇਰਲ ਦੇ ਵਿੱਚ ਮੀਂਹ ਪੈਣ ਦੇ ਕਾਰਨ ਬਿਜਲੀ ਦੀ ਖਪਤ ਘਟ ਗਈ ਹੈ। ਪੰਜਾਬ 'ਚ ਅੱਤ ਦੀ ਗਰਮੀ ਦੇ ਕਾਰਨ ਬਿਜਲੀ ਦੀ ਖਪਤ ਲਗਾਤਾਰ ਵੱਧ ਰਹੀ ਹੈ ਅਤੇ AC ਵੀ ਫੇਲ ਹੁੰਦੇ ਨਜ਼ਰ ਆ ਰਹੇ ਨੇ। ਤਾਂ ਇਸੇ ਨੂੰ ਦੇਖਦੇ ਹੋਏ ਪੰਜਾਬ ਸਰਕਾਰ ਨੇ ਫੈਸਲਾ ਕੀਤਾ ਹੈ ਕਿ ਕੇਰਲ ਤੋਂ ਬਿਜਲੀ ਵਾਪਸ ਲਈ ਜਾਵੇਗੀ। ਤਾਂ ਵੱਡੀ ਖਬਰ ਹੈ ਇਸ ਵੇਲੇ ਦੀ, ਪੰਜਾਬ ਦੇ ਵਿੱਚ ਲਗਾਤਾਰ ਅੱਤ ਦੀ ਗਰਮੀ ਪੈ ਰਹੀ ਹੈ। ਮੌਜੂਦਾ ਸਮੇਂ ਦੇ ਵਿੱਚ ਰੋਜ਼ਾਨਾ ਚੌਦਾਂ ਹਜ਼ਾਰ ਪੰਜ ਸੌ ਚੌਦਾਂ ਮੈਗਾਵਾਟ ਬਿਜਲੀ ਦੀ ਸਪਲਾਈ ਹੈ। ਪਿਛਲੇ ਸਾਲ ਦੇ ਮੁਕਾਬਲੇ ਚਾਲੀ ਫੀਸਦੀ ਵਾਧਾ ਹੋਇਆ ਹੈ। ਪੰਜਾਬ 'ਚ ਗਰਮੀ ਦੇ ਕਾਰਨ ਬਿਜਲੀ ਦੀ ਖਪਤ ਦਾ ਰਿਕਾਰਡ ਟੁੱਟ ਗਿਆ ਹੈ। ਜੇਕਰ ਤੁਹਾਡੇ ਵੀ ਬਿਜਲੀ ਦੇ ਕੱਟ ਲੱਗ ਰਹੇ ਨੇ ਤਾਂ ਅੱਤ ਦੀ ਗਰਮੀ ਦੇ ਕਾਰਨ ਇਹ ਕੱਟ ਲੱਗ ਰਹੇ ਨੇ। ਬਿਜਲੀ ਦੀ ਖਪਤ ਲਗਾਤਾਰ ਵੱਧ ਰਹੀ ਹੈ, ਬਿਜਲੀ ਪੂਰੀ ਨਹੀਂ ਹੋ ਰਹੀ। ਕੇਰਲ ਤੋਂ ਪੰਜਾਬ ਨੇ ਬਿਜਲੀ ਵਾਪਸ ਮੰਗ ਲਈ ਹੈ। ਸੋ ਪੰਜਾਬ ਨੇ ਕੇਰਲ ਨਾਲ ਬਿਜਲੀ ਸਮਝੌਤਾ ਕੀਤਾ। ਕੇਰਲ 'ਚ ਗਰਮੀਆਂ 'ਚ ਭਾਰੀ ਮੀਂਹ ਕਾਰਨ ਬਿਜਲੀ ਦੀ ਖਪਤ ਘਟ ਗਈ ਹੈ। ਕੇਰਲ ਰਾਜ ਬਿਜਲੀ ਬੋਰਡ ਟੈਂਡਰ ਰਾਹੀਂ ਖਰੀਦੀ ਗਈ ਵਾਧੂ ਬਿਜਲੀ ਪੰਜਾਬ ਰਾਜ ਪਾਵਰ ਕਾਰਪੋਰੇਸ਼ਨ ਨੂੰ ਵਾਪਸ ਕਰੇਗਾ। ਇਹ ਪਾਵਰ ਐਕਸਚੇਂਜ ਸਮਝੌਤਾ ਇੱਕ ਅਪ੍ਰੈਲ ਤੋਂ ਤੀਹ ਅਪ੍ਰੈਲ ਤੱਕ ਦੋ ਹਜ਼ਾਰ ਪੱਚੀ ਤੱਕ ਲਾਗੂ ਰਹੇਗਾ। ਅਗਲੇ ਸਾਲ ਤੱਕ ਇਹ ਲਾਗੂ ਰਹੇਗਾ। ਅੱਤ ਦੀ ਗਰਮੀ ਦੇ ਕਰਕੇ ਇਹ ਫੈਸਲਾ ਸਰਕਾਰ ਦੇ ਵੱਲੋਂ ਲਿਆ ਗਿਆ। ਤਾਂ ਹੁਣ ਵੱਡੀ ਖਬਰ ਹੈ ਕਿ ਪਾਰਾ ਛਿਆਲੀ ਡਿਗਰੀ ਤੱਕ ਪਹੁੰਚ ਗਿਆ ਪੰਜਾਬ ਦਾ। ਅੱਤ ਦੀ ਗਰਮੀ ਨੇ ਲੋਕਾਂ ਨੂੰ ਬੇਹਾਲ ਕੀਤਾ ਹੈ। ਮੌਜੂਦਾ ਸਮੇਂ ਦੇ ਵਿੱਚ ਤਾਪਮਾਨ ਲਗਾਤਾਰ ਵੱਧ ਰਿਹਾ ਹੈ, ਕਿਉਂਕਿ ਨਾ ਤਾਂ ਮੀਂਹ ਪੈ ਰਿਹਾ ਹੈ, ਨਾ ਕੋਈ ਮੀਂਹ ਹਨੇਰੀ ਆ ਰਹੀ ਹੈ। ਪਿਛਲੇ ਸਾਲ ਮੀਂਹ ਪੈਣ ਦੇ ਕਰਕੇ ਬਿਜਲੀ ਜਿਹੜੀ ਬਿਜਲੀ ਦੀ ਖਪਤ ਵੀ ਘਟੀ ਸੀ, ਗਰਮੀ ਦਾ ਕਹਿਰ ਸੀ ਜਿਹੜਾ ਉਹ ਵੀ ਘਟਿਆ ਸੀ। ਸੋ ਮੌਸਮ ਵਿਭਾਗ ਵੱਲੋਂ ਵੀ ਲਗਾਤਾਰ ਅਲਰਟ ਜਾਰੀ ਕੀਤਾ ਜਾ ਰਿਹਾ ਹੈ। ਪੰਜਾਬ ਵਿੱਚ ਫਿਲਹਾਲ ਦੋ ਦਿਨਾਂ ਲਈ ਰੈੱਡ ਅਲਰਟ ਜਾਰੀ ਕੀਤਾ ਗਿਆ ਹੈ। ਜੇਕਰ ਪਾਰਾ ਹੋਰ ਵੱਧਦਾ ਹੈ ਤਾਂ ਅੰਦਾਜ਼ਾ ਲਗਾਇਆ ਜਾ ਰਿਹਾ ਹੈ ਕਿ ਇਸ ਸਾਲ ਪਿਛਲੇ ਸਾਰੇ ਰਿਕਾਰਡ ਟੁੱਟ ਜਾਣਗੇ। ਸੋ ਮੌਜੂਦਾ ਸਮੇਂ ਦੌਰਾਨ ਗਰਮੀ ਦੇ ਕਾਰਨ ਬਿਜਲੀ ਦੀ ਮੰਗ ਦੇ ਵਿੱਚ ਭਾਰੀ ਵਾਧਾ ਹੈ। ਬਿਜਲੀ ਦੀ ਵੱਧਦੀ ਮੰਗ ਦੇ ਕਰਕੇ ਨਾ ਮੰਗ ਜਿਹੜੀ ਵਧਣ ਦਾ ਕਾਰਨ ਹੈ ਬਾਰਿਸ਼ ਨਾ ਹੋਣਾ, ਮੀਂਹ ਨਾ ਪੈਣ ਪੈਣਾ। ਇਸ ਕਰਕੇ ਬਿਜਲੀ ਬੋਰਡ ਦੇ ਅਧਿਕਾਰੀ ਨੇ ਜਿਹੜੇ ਉਹ ਵੀ ਕਿਤੇ ਨਾ ਕਿਤੇ ਚਿੰਤਾ ਦੇ ਵਿੱਚ ਨੇ, ਮੰਗ ਪੂਰੀ ਨਹੀਂ ਹੋ ਪਾ ਰਹੀ। ਹਾਲਾਤ ਇਹ ਬਣੇ ਹੋਏ ਨੇ ਕਿ ਪੰਜਾਬ ਦੇ ਕਈ ਇਲਾਕਿਆਂ ਵਿੱਚ ਪਾਰਾ ਛਿਆਲੀ ਡਿਗਰੀ ਤੋਂ ਪਾਰ ਹੋ ਚੁੱਕਿਆ ਹੈ। ਹਾਲ ਦੀ ਘੜੀ ਬਾਰਿਸ਼ ਪੈਣ ਦੇ ਕੋਈ ਅਸਾਰ ਨਹੀਂ ਹੈ, ਮੀਂਹ ਪੈਣ ਦਾ ਕੋਈ ਅਸਾਰ ਨਹੀਂ ਹੈ, ਸੰਭਾਵਨਾ ਨਹੀਂ ਹੈ। ਅਜਿਹੇ 'ਚ ਲੋਕ ਸਭਾ ਚੋਣਾਂ ਸਮੇਤ ਰਾਜ 'ਚ ਝੋਨੇ ਦੀ ਬਿਜਾਈ ਦਾ ਸੀਜ਼ਨ ਵੀ ਚੱਲ ਰਿਹਾ ਹੈ।
ਜਦੋਂ ਕਿ ਆਸਮਾਨ ਤੋਂ ਅੱਗ ਵਾਂਗ ਵਰ ਰਹੀ ਭਿਆਨਕ ਗਰਮੀ ਦੌਰਾਨ ਬਿਜਲੀ ਦੀ ਮੰਗ ਮੁਤਾਬਿਕ ਪੈਦਾਵਾਰ ਨਾ ਹੋਣ ਕਾਰਨ ਪੰਜਾਬ ਦੇ ਕਈ ਇਲਾਕਿਆਂ 'ਚ ਬਿਜਲੀ ਦੇ ਅਣ ਐਲਾਨੇ ਕੱਟ ਵੀ ਲੱਗ ਰਹੇ ਨੇ। ਤਾਂ ਅਜਿਹੇ 'ਚ ਆਉਣ ਵਾਲੇ ਦਿਨਾਂ 'ਚ ਪੰਜਾਬ ਭਰ ਝੋਨੇ ਦੀ ਬਿਜਾਈ ਦਾ ਸੀਜ਼ਨ ਸ਼ੁਰੂ ਹੋਣ ਤੇ ਹਾਲਾਤ ਹੋਰ ਵੀ ਜ਼ਿਆਦਾ ਚਿੰਤਾਜਨਕ ਹੋ ਸਕਦੇ ਨੇ, ਕਿਉਂਕਿ ਇੱਕ ਪਾਸੇ ਬਿਜਲੀ ਦੀ ਖਪਤ ਹੈ ਜਿਹੜੀ ਉਹ ਵੱਧਦੀ ਜਾ ਰਹੀ ਹੈ, ਬਿਜਾਈ ਜਿਹੜੀ ਸ਼ੁਰੂ ਹੋ ਜਾਊਗੀ, ਤਾਂ ਦੂਜੇ ਪਾਸੇ ਗਰਮੀ ਦੇ ਕਰਕੇ ਵੀ ਲੋਕਾਂ ਦੇ ਵਿੱਚ ਬਿਜਲੀ ਦੀ ਮੰਗ ਹੈ ਉਹ ਵੱਧਦੀ ਜਾਊਗੀ। ਤਾਂ ਇਹ ਵੱਡੀ ਖਬਰ ਹੈ ਇਸ ਵੇਲੇ ਦੀ, ਬਿਜਲੀ ਦੀ ਮੰਗ ਲਗਾਤਾਰ ਵੱਧ ਰਹੀ ਹੈ, ਗਰਮੀ ਦੇ ਕਰਕੇ ਬਿਜਲੀ ਪੂਰੀ ਨਹੀਂ ਹੋ ਪਾ ਰਹੀ। ਪੰਜਾਬ ਸਰਕਾਰ ਨੇ ਕੇਰਲ ਤੋਂ ਬਿਜਲੀ ਵਾਪਸ ਵੀ ਮੰਗੀ ਹੈ।